ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਆ ਬਾਈ ਸਾਧੂ ਔਲਖ ਦੇ ਕੋਲ। ਇਹ ਮਲੋਟ ਦੇ ਲਾਗੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਬਾਈ ਹੁਣਾਂ ਦਾ ਤੇ ਔਲਖ ਪਿੰਡ ਆ ਜੀ। ਸਾਧੂ ਬਾਈ ਦੇ ਕਬੂਤਰ ਰੱਖੇ ਹੋਏ। ਤੁਹਾਨੂੰ ਦੱਸ ਦਈਏ ਬਾਈ ਨੇ ਪੰਜਾਬ ਦੀਆਂ ਟੌਪ ਬਰੀਡਾਂ ਜਿਹੜੀਆਂ ਕੋਲ ਇਕੱਠੀਆਂ ਕੀਤੀਆਂ ਹੋਈਆਂ ਨੇ ਤੇ ਬਾਈ ਸਿੱਧਾ ਦੱਸ ਦਿੰਦੇ ਆ ਬੱਚੇ ਬਣਾ ਕੇ ਵੇਚਦੇ ਨੇ, ਵੱਡੇ ਜੋੜੇ ਸੇਲ ਨਹੀਂ ਕਰਦੇ ਤੇ ਟੌਪ ਕਲਾਸ ਬਰੀਡਾਂ ਨੇ ਵੀਰ ਦੇ ਕੋਲ। ਉਹ ਕਬੂਤਰ ਅੱਜ ਤੁਸੀਂ ਦੇਖੋਗੇ ਤੇ ਤੁਸੀਂ ਆਪ ਕਹੋਗੇ ਕਿ ਹਾਂ ਬਾਈ ਕਬੂਤਰ ਹੈਗੇ ਆ। ਨਾਲੋਂ ਨਾਲ ਕਬੂਤਰ ਦਿਖਾਉਂਦੇ ਆ ਤੇ ਨਾਲੋਂ ਨਾਲ ਬਾਈ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਤੇ ਬਾਈ ਆਪਾਂ ਇਹਨਾਂ ਖੁੱਡਿਆਂ ਤੇ ਆਏ ਸੀ ਹੂਟਰ ਸਿਸਟਮ ਲਾਉਣ, ਤੁਹਾਨੂੰ ਦੱਸ ਦਈਏ ਹੂਟਰ ਸਿਸਟਮ ਲਾ ਦਿੱਤਾ ਤੇ ਇਹ ਨਵੇਂ ਖੁੱਡੇ ਪਾਏ ਨੇ ਬਾਈ ਨੇ, ਕਿਉਂਕਿ ਕਬੂਤਰ ਫਿਰ ਬੱਚੇ ਜ਼ਿਆਦਾ ਬਣਾਉਂਦੇ ਨੇ ਤੇ ਕਿਉਂਕਿ ਸੇਲ ਪਰਚੇਜ ਦਾ ਕੰਮ ਆ।
ਨਵੇਂ ਪਾਏ ਖੁੱਡੇ ਆਪਾਂ।
ਤੇ ਕਬੂਤਰ ਤੁਸੀਂ ਦੇਖ ਕੇ ਆਪੇ ਹੀ ਖੁਸ਼ ਹੋ ਜਾਣਾ। ਲਓ ਮਿੱਤਰੋ ਦੇਖ ਲਓ ਹੀਰੇ ਲਾਲ ਰੱਤੇ, ਜਿਹੜੇ ਭਰਾ ਕਹਿੰਦੇ ਸੀ ਨਾ ਸਾਨੂੰ ਚਾਹੀਦੇ ਆ ਕਿ ਲਾਲ ਰੱਤੇ ਚਾਹੀਦੇ ਆ, ਬਾਈ ਰੇਟ ਜ਼ਰੂਰ ਹੁੰਦਾ ਜੇਕਰ ਚੰਗਾ ਕੁਆਲਿਟੀ ਦਾ ਨਸਲ ਦਾ ਕਬੂਤਰ ਲੈਣਾ ਆ ਤਾਂ। ਅੱਜ ਇਹ ਲਾਲ ਰੱਤਿਆਂ ਦਾ ਕਰੋ ਸ਼ੌਂਕ ਮੇਰੇ ਵੀਰ, ਤੁਸੀਂ ਆਪ ਕਹਿਣਾ ਵਾਕਿਆ ਯਾਰ ਕਬੂਤਰ ਆ। ਬਾਈ ਨੇ ਵੇਚੇ ਹੀ ਨਹੀਂ, ਕਿੰਨੀ ਦੇਰ ਹੋ ਗਈ ਆ, ਇਕੱਠੇ ਕਰੀ ਜਾਂਦੇ ਸੀ, ਨਸਲ ਬਣਾ ਰਿਹਾ ਸੀ ਰੱਤਿਆਂ ਦੀ ਵੀ। ਬਾਈ ਹੁਣੀ ਦੱਸਦੇ ਨੇ ਕਿ ਉਹ ਜੋੜੇ ਦੋ ਲੈ ਕੇ ਆਏ ਸੀ 50,000 ਦੇ, ਨਾਮ ਨਹੀਂ ਲੈਣਾ ਕਿੱਥੋਂ ਲੈ ਕੇ ਆਏ ਸੀ। ਰੱਤਿਆਂ ਦੇ ਦੋ ਜੋੜੇ 50,000 ਦੇ ਲਿਆਂਦੇ ਸੀ ਵੀਰ ਨੇ। ਤੇ ਅੱਜ ਵੀਰ ਦੇ ਕੋਲ ਦੇਖੋ ਕਿੰਨੇ ਆ, ਇੱਧਰ ਵੀ ਆ ਤੇ ਇੱਧਰ ਨੂੰ ਵੀ ਨਿਗਾਹ ਮਾਰੋ ਜਰਾ। ਐ ਲਓ ਸਾਧੂ ਔਲਖ। ਸਾਧੂ ਵੀਰੇ ਇਹ ਸਾਰੇ ਜਿਹੜੇ ਸੇਲ ਵਾਸਤੇ ਹੀ ਆ?
ਨਹੀਂ ਨਹੀਂ, ਇਹ ਇਹਨਾਂ ਚੋਂ ਪੱਠਾ ਪੱਠੀਆਂ ਦੇ ਦਿਆਂਗੇ, ਦੋ ਪੱਠੇ ਦੋ ਪੱਠੀਆਂ।
ਹਾਂ
ਮੰਨ ਲਾ ਵੀ ਆਏ ਨਹੀਂ ਕੋਈ ਮੰਨ ਹਾਂ ਰੱਖਣੇ ਇਹ।
ਅੱਛਾ, ਬਾਕੀ ਰੱਖਣੇ ਆ, ਬਾਕੀ ਰੱਖਣੇ ਆ, ਠੀਕ ਆ।
ਹਾਂ ਹਾਂ,
ਤੇ ਜਿਹੜਾ ਬੱਚਾ ਤੁਸੀਂ ਦਿੰਦੇ ਹੋ ਨਾਰਮਲ ਇਦਾਂ ਕਬੂਤਰਾਂ ਦਾ ਕਿੰਨੇ ਦਾ ਦਿੰਦੇ ਹੋ?
ਇਹਨਾਂ ਦਾ ਨਹੀਂ ਬੱਚਾ ਅਜੇ ਤੱਕ ਦਿੱਤਾ ਆਪਾਂ।
ਇਹਨਾਂ ਦਾ ਨਹੀਂ ਦਿੱਤਾ ਤੁਸੀਂ, ਦੂਸਰਿਆਂ ਦਾ ਦੱਸ ਦਿਓ ਕਿ 2000 ਦਾ ਬੱਚਾ ਦਿੰਦੇ ਹੋ।
2000 ਦਾ ਦੇ ਦਿੰਦੇ ਆਪਾਂ। ਹਾਂ, ਕਈ ਬੰਦੇ ਬਥੇਰੇ ਮੈਨੂੰ ਕਹਿੰਦੇ ਰੇਟ ਵਧਾ ਦੇ, ਮੈਂ ਕੋਈ ਨਹੀਂ ਯਾਰ, 2000 ਵੀ ਬਹੁਤ ਹੁੰਦਾ।
ਜੇਕਰ ਆਪਾਂ ਰੱਤਿਆਂ ਦਾ ਬੱਚੇ ਵੇਚਣੇ ਹੋਣ ਤੇ ਆਪਾਂ ਕਿੰਨੇ ਦੇ ਵੇਚਾਂਗੇ ਅਪਰੋਕਸੀਮੇਟ ਆਈਡੀਆ?
ਬੱਚਾ ਆਪਾਂ ਦੇਵਾਂਗੇ ਘੱਟੋ ਘੱਟ ਵੀ 10,000।
10,000 ਰੁਪਏ ਦਾ ਰੱਤਿਆਂ ਦਾ ਬੱਚਾ।
ਹਾਂ, ਗੁੜ ਰੰਗੇ ਦਾ
ਬਾਈ ਆਹ ਦੇਖ ਲਓ ਗੁੜ ਰੰਗੇ ਰੱਤੇ ਆ। ਫਿਰ ਆਪਾਂ ਕਈ ਵਾਰ ਵੀਰ ਕਹਿ ਦਿੰਦੇ ਆ
ਕਬੂਤਰ ਕਬੂਤਰੀ ਬਣੇ ਆਪਾਂ 30,000 ਦੇ ਦੇ ਦਿਆਂਗੇ।
ਬਾਈ ਹੁਣ ਇੱਕ ਸਿੱਧਾ ਪਤਾ ਕੀ ਹੈਗਾ ਆ, ਕਹਿੰਦੇ ਯਾਰ ਰੇਟ ਵੀ ਪੁੱਛ ਲਿਆ ਕਰੋ ਹਰ ਕਿਸੇ ਦਾ, ਬਾਈ ਆਪੋ ਆਪਣਾ ਰੇਟ ਆ। ਸਾਡਾ ਕੰਮ ਆ ਸ਼ੌਂਕ ਕਰਾਉਣਾ ਤੇ ਵੀਡੀਓ ਪਾਉਣਾ, ਆਪਣਾ ਨਾ ਕੋਈ ਵਿੱਚ ਕਿਸੇ ਦੇ ਨਾਲ ਕਮਿਸ਼ਨ ਹੁੰਦਾ, ਨਾ ਹੀ ਆਪਾਂ ਕਿਸੇ ਨੂੰ ਕਹਿੰਦੇ ਆ ਜ਼ਬਰਦਸਤੀ ਵੀ ਖਰੀਦੋ, ਨਾ ਹੀ ਸਾਡੀ ਕੋਈ ਕਿਸੇ ਦੀ ਗਰੰਟੀ ਹੁੰਦੀ ਆ ਪੈਸੇ ਦੀ ਲੈਣ ਦੇਣ ਦੀ ਜਾਂ ਕਬੂਤਰਾਂ ਦੀ ਚੰਗੇ ਆ ਜਾਂ ਮਾੜੇ ਆ। ਆਪਾਂ ਨੂੰ ਇੰਨਾ ਪਤਾ ਵੀ ਜਿਹੜੀ ਨਸਲ ਆ ਉਹ ਦੂਰੋਂ ਦੱਸਦੀ ਆ, ਖਰੀਦਣੇ ਤੁਸੀਂ ਆ, ਵੇਚਣ ਵਾਲੇ ਨੇ ਵੇਚਣੇ ਆ। ਨਸਲਾਂ ਟੌਪ ਕਲਾਸ ਪੂਰੇ ਪੰਜਾਬ ਦੀਆਂ ਵਧੀਆ ਉੜਦੇ ਨੇ। ਵੀਰ ਦੇ ਕੋਲੋਂ ਕਈ ਬੰਦੇ ਕਬੂਤਰ ਲੈ ਕੇ ਗਏ ਨੇ, ਉਹਨਾਂ ਨੇ ਦੱਸਿਆ ਕਿ ਰਿਜ਼ਲਟ ਜਿਹੜਾ ਵਧੀਆ ਆਇਆ ਆ।
ਇਹ ਸੈਣੀ ਸਾਹਿਬ ਇੱਕ ਚਿੱਟਾ ਜੋੜਾ, ਇੱਕ ਗੁੜ ਰੰਗਾ, ਸਾਰੇ ਪਰਾ ਚਿੱਟੇ ਤੇ ਗੁੜ ਰੰਗਿਆ, ਚੱਪ ਚੁੱਪ ਉਹਦੀ ਹੀ ਆ।
ਅੱਛਾ
ਗੁੜ ਇਹ ਇੱਕ ਚਿੱਟਾ ਜੋੜਾ ਜਮਾ।
ਅੱਛਾ, ਚਿੱਟਾ ਜੋੜਾ ਵੀ ਇਹ ਕੱਢ ਦਿੰਦਾ ਗੁੜ ਰੰਗੇ।
ਹਾਂ ਹਾਂ, ਕੱਢੇ ਚਿੱਟੇ ਜੋੜੇ ਨੇ ਕੱਢੇ ਵਿੱਚ ਗੁੜ ਰੰਗੇ।
ਅੱਛਾ, ਠੀਕ ਆ, ਠੀਕ ਆ, ਬਹੁਤ ਹੀ ਸ਼ਾਨਦਾਰ ਬਾਈ।
ਚਾਰ ਹੋਰ ਕੱਢੀ ਬੈਠੇ ਬੱਚੇ।
ਅੱਛਾ, ਚਾਰ ਰੱਤੇ ਬੱਚੇ ਹੋਰ ਵੀ ਕੱਢੀ ਬੈਠੇ ਨੇ ਬਾਈ। ਇਹ ਬਾਈ ਨਸਲ ਦਰਅਸਲ ਤਿਆਰ ਕਰ ਰਹੇ ਨੇ, ਫੇਰ ਕਹਿੰਦੇ ਵੀ ਜਦੋਂ ਜ਼ਿਆਦੇ ਹੋ ਗਏ ਫੇਰ ਆਪਾਂ ਇਕੱਠੇ ਜਿਹੜੇ ਉਹ ਵੇਚੀ ਜਾਵਾਂਗੇ। ਬਹੁਤ ਵਧੀਆ ਸ਼ੌਂਕ ਵੀਰ ਦਾ। ਇਹ ਇੱਕ ਖੁੱਡਾ ਜੀ, ਬਾਕੀ ਖੁੱਡਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਸੇਲ ਦਾ ਕੰਮ ਆ, ਵਧੀਆ ਉਡਾਰ ਆਂਦੀ ਆ, ਰਿਜ਼ਲਟ ਜਿਹੜਾ ਹੈਗਾ ਬਹੁਤ ਵਧੀਆ ਆ ਰਿਹਾ ਕਬੂਤਰਾਂ ਦਾ। ਬਹੁਤ ਦੂਰੋਂ ਦੂਰੋਂ ਵੀਰ ਲੈ ਕੇ ਜਾਂਦੇ ਨੇ।
ਆ ਪੱਠੀਆਂ ਜੀ ਮਦੀਨਾ।
ਮੁਕਤਸਰ ਸਾਹਿਬ ਦਾ ਏਰੀਆ ਫੇਰ ਦੱਸ ਦਈਏ ਤੁਹਾਨੂੰ। ਇਹ ਮਦੀਨਾ ਬਣ ਚੁੱਕੀਆਂ ਹੈ।
ਹਾਂਜੀ ਹਾਂਜੀ, ਮਦੀਨਾ।
ਇਹ ਸਾਰੀਆਂ ਸੇਲ ਵਾਲੀਆਂ ਹੀ ਆ।
ਹਾਂ, ਕਰ ਦਿਆਂਗੇ ਵਿੱਚੋਂ ਸੇਲ।
ਇਹ ਜਿਹੜੀਆਂ ਹੈਗੀਆਂ ਬਾਈ ਸੇਲ ਵਾਲੀਆਂ ਹੀ ਆ ਮਦੀਨਾ, ਇਹ ਵੱਡੀਆਂ ਹੋ ਚੁੱਕੀਆਂ ਨੇ।
ਇਹਦੇ ਚ ਸਾਰੀਆਂ ਬਰੀਡਾਂ ਹੀ ਆ, ਜੰਟੇ ਵਾਲੇ ਵੀ ਆ, ਘੱਕੀ ਵਾਲੇ ਵੀ ਆ, ਕਾਕੇ ਵਾਲਿਆਂ ਦੀਆਂ ਵੀ ਡੱਬੀਆਂ ਫਿਰਦੀਆਂ, ਹਜ਼ਾਰ ਵਾਲਿਆਂ ਦੀਆਂ ਵੀ ਆ, ਸਾਰੇ ਹੀ ਫਿਰਦੇ ਆ ਕਬੂਤਰ।
ਠੀਕ ਆ, ਵਾਹ ਜੀ ਵਾਹ, ਕਿਆ ਬਾਤ ਆ ਵਾਕਿਆ ਹੀ ਯਾਰ।
ਬਾਕੀ ਖੋਟਿਆਂ ਵਾਲੇ ਆ ਕਬੂਤਰ ਆ ਜਿਹੜੇ ਆਪਣੇ ਕੋਲ, ਖੋਟਿਆਂ ਵਾਲੇ ਡੱਬੇ ਆ, ਟਹਿਲੇ ਵਾਲਿਆਂ ਦੀ ਉਹ ਵੱਡੀ ਚੱਪ ਕਬੂਤਰੀ।
ਠੀਕ ਆ।
ਹਾਂਜੀ ਹਾਂਜੀ, ਸਾਰੇ ਹੀ ਆ ਇਹ
ਇਹ ਖੋਟੇ ਵਾਲੇ ਕਿਹੜੇ ਕਬੂਤਰ ਹੋਏ ਆ ਸਾਧੂ ਸਾਹਿਬ ਜੀ?
ਖੋਟਿਆਂ ਵਾਲੇ ਸੁਣਦੇ ਆ ਆਪਾਂ ਤਾਂ ਯਾਰ। ਇਹ ਮੰਨ ਲਓ ਕੋਈ ਤਾਂ ਕੋਈ ਕੋਈ ਕਹਿ ਜਾਂਦਾ, ਕੋਈ ਕੋਈ ਕਹਿ ਜਾਂਦਾ, ਆਪਾਂ ਤਾਂ ਨਾਂ ਸੁਣਿਆ, ਆਪਾਂ ਤਾਂ ਮੁੱਲ ਲਏ ਸੀ ਬਾਈ ਦੋ ਜੋੜੇ ਖੋਟਿਆਂ ਵਾਲਿਆਂ ਦੇ।
ਨਹੀਂ ਯਾਰ, ਮਜ਼ਾ ਆ ਗਿਆ ਤੇਰੇ ਕਬੂਤਰ ਦੇਖ ਕੇ, ਵਾਕਿਆ ਹੀ ਹੈਗੀਆਂ ਨੇ ਨਸਲਾਂ। ਆਹ ਡੱਬੇ ਬਈ ਉਸਤਾਦ ਕਾਕਾ ਜੀ ਵਾਲੇ, ਕਾਕੇ ਉਸਤਾਦ ਜੀ ਵਾਲੇ ਕਿਲੇ ਵਾਲਿਆਂ ਦੇ ਵਿੱਚ ਹੈਗੇ ਨੇ, ਨਸਲੋਂ ਵਧੀਆ ਕਬੂਤਰ ਨੇ ਵੀਰ ਹੁਣਾਂ ਦੇ ਕੋਲ, ਬਹੁਤ ਹੀ ਚੰਗੇ ਚੰਗੇ। ਬਹੁਤ ਸਾਰੇ ਵੀਰ ਕਹਿੰਦੇ ਸੀ ਬਾਈ ਸੇਲ ਵਾਲੀ ਵੀਡੀਓ ਪਾ ਦਿਓ, ਤੇ ਬਾਈ ਜਿਹਨੇ ਖਰੀਦੇ ਹੋਣ ਸਾਧੂ ਬਾਈ ਦਾ ਨੰਬਰ ਦੇ ਰਹੇ ਆ, ਤੇ ਤੁਸੀਂ ਫੋਨ ਕਰਕੇ ਵੀਰ ਦੇ ਨਾਲ ਸੰਪਰਕ ਕਰਕੇ ਜਿਹੜੇ ਕਬੂਤਰ ਉਹ ਖਰੀਦ ਸਕਦੇ ਹੋ ਜੀ, ਕਿਉਂਕਿ ਸਾਡਾ ਕੰਮ ਆ ਤੁਹਾਨੂੰ ਸ਼ੌਂਕ ਕਰਾਉਣਾ, ਕਬੂਤਰ ਦਿਖਾਉਣੇ, ਖਰੀਦਣਾ ਵੇਚਣਾ ਤੁਹਾਡਾ ਤੇ ਮਾਲਕ ਦਾ ਕੰਮ ਹੈ ਜੀ।
ਆ ਕਬੂਤਰੀਆਂ ਮਸਤ ਹੋਈਆਂ ਫਿਰਦੀਆਂ ਪੱਠੀਆਂ ਜਾਂਟੇ ਵਾਲੇ ਦੀਆਂ, ਐਂ ਲੱਗਦਾ ਅਗਲਾ ਕੋਈ ਕਬੂਤਰ ਹੀ ਦੇਈ ਜਾਂਦੇ ਕਦੇ ਹੋਰ।
ਅੱਛਾ, ਇਹ ਜੰਟੇ ਵਾਲਿਆਂ ਚੋਂ
ਹਾਂ, ਜਾਂਟੇ ਵਾਲੀ ਚਿੱਟੀਆਂ ਅੱਖ ਵਾਲੇ ਨਹੀਂ ਜਿਹੜੇ, ਖੜ ਜਾਓ ਦਿਖਾ ਦਿੰਦਾ ਫੜ ਕੇ।
ਆਹੋ। ਆ ਲਓ ਬਾਈ ਤੁਹਾਨੂੰ ਦਿਖਾਨੇ ਆ। ਅੱਛਾ, ਇਹ ਬਾਬੇ ਜੰਟੇ ਵਾਲੇ ਆ।
ਹਾਂ, ਮਦੀਨ ਆ ਜੀ, ਸਾਲਕ ਦੀ ਪੱਠੀ ਆ ਇਹ,
ਆ ਲਓ ਜੀ, ਪਰ ਵੀ ਦਿਖਾਓ, ਦੇਖੋ ਪਰ ਬਾਈ।
ਕਾਲੀ ਪੂਛ ਹੈ ਜੀ। ਇਹਦਾ ਮਾਂ ਪਿਓ ਖੱਟੀਆਂ ਅੱਖਾਂ ਦਾ ਜੀ।
ਅੱਛਾ, ਇਹ ਇਹਨਾਂ ਨੇ ਚਿੱਟੀਆਂ ਦੀ ਕੱਢੀ ਆ ਹੈਂ, ਅੱਗੇ ਤਾਂ ਪੂਛ ਦੇ ਵਿੱਚ ਪਰ ਕਾਲੇ ਆ।
ਹਾਂਜੀ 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 ਹਾਂਜੀ। ਤੇ ਜਿਹੜਾ ਹਾਂਜੀ
ਇਹਦੇ ਲੌਂਸ ਵੀ ਥੱਲੇ ਕਾਲੇ ਆ। ਆ ਲਓ ਜੀ, ਲੌਂਸ ਵੀ ਥੱਲੇ ਕਾਲੇ ਆ ਜੀ।
ਜਿਹੜਾ ਸਾਰਾ ਲਾਣਾ ਬਾਣਾ ਜੀ ਇਹਦਾ, ਜਿਹੜਾ ਸਾਰੀ ਬਰੀਡ ਹੈ ਇਹਨਾਂ ਦੀ, ਆਪਣੇ ਉਧਰ ਬੱਚੇ ਬੁੱਚੇ ਕੱਢੀ ਬੈਠਾ ਜਾਂਟੇ ਵਾਲੇ ਕਬੂਤਰ ਆਹ ਫਿਰਦੀ ਇਹਨਾਂ ਦੀ।
ਹਾਂ ਹਾਂਜੀ। ਅੱਛਾ, ਇਹ ਮਾਂ ਆ।
ਹਾਂ ਹਾਂ, ਇਹਦਾ ਹੱਬੀ ਹੋ ਗਈ ਹੁਣ, ਆਂਡੇ ਲਾਉਣੋਂ ਹਟ ਗਈ।
ਅੱਛਾ, ਵੱਡੀ ਕਬੂਤਰੀ ਆ ਇਹ।
ਹਾਂਜੀ, ਇਹਦਾ ਪੱਲਾ ਖੜ ਗਿਆ ਸੀ ਤੇ ਹੁਣ ਨਾ ਇਹਨੂੰ ਸਾਲ ਹੋ ਗਏ ਨੇ ਆਂਡੇ ਨਹੀਂ ਲਾਏ।
ਅੱਛਾ,
ਪਰ ਇਹਨੂੰ ਆਪਾਂ ਐ ਨਹੀਂ ਵੀ ਬੱਚੇ ਉਵੇਂ ਬਰਾਬਰ ਹੀ ਖੁਰਾਕ ਪਾਈ ਜਾਂਦੇ ਕਬੂਤਰਾਂ
ਇਹਨੂੰ ਥੱਲੇ ਵਾਲੇ ਖੁੱਡਿਆਂ ਛੱਡਣਾ ਸੀ, ਮਿੱਟੀ ਵਾਲਿਆਂ ਦੇ ਵਿੱਚ, ਉੱਥੇ ਵਾਲਾ ਫਿਰ।
ਨਹੀਂ ਪਾਈ ਦੀ, ਮਿੱਟੀ ਮੁੱਟੀ ਸਾਰਿਆਂ 'ਚ ਫਿਰਦੇ ਰਹਿੰਦੇ। ਉਧਰ ਬੱਚੇ ਬੁੱਚੇ ਕੱਢੀ ਬੈਠੇ, ਕਬੂਤਰ ਮਾਰਦੇ ਵੱਡੇ। ਹਾਂ, ਤਾਂ ਕਰਕੇ ਇੱਧਰ ਛੱਡੀ।
ਅੱਛਾ, ਸਹੀ ਆ, ਸਹੀ ਆ, ਬਹੁਤ ਹੀ ਵਧੀਆ ਜੀ, ਸ਼ਾਨਦਾਰ ਮਦੀਨ ਆ।
ਇਹਨੇ ਸਾਰੇ ਅੱਖਾਂ ਦੇ ਕੱਢੇ ਬੱਚੇ।
ਸਹੀ ਆ।
ਹਾਂ, ਆਹ ਟੈਲੇ ਵਾਲਿਆਂ ਦੀ।
ਅੱਛਾ, ਆਹ ਆ ਟਹਿਲੇ ਵਾਲੇ ਚੱਪ ਕਰਿਆ ਚੂ।
ਹਾਂ, ਇਹ ਕਬੂਤਰ ਕਾਕੇ ਵਾਲਿਆਂ ਦਾ ਸੀ ਚਿੱਟਾ, ਕਬੂਤਰੀ ਇਹਦੇ ਨਾਲ ਦੀ ਚਾਪਾ,
ਅੱਛਾ, ਰਿਜ਼ਲਟ ਇਹਨਾਂ ਦਾ ਤਗੜਾ ਆ।
ਪੂਰਾ ਚੰਗਾ।
ਸਹੀ ਆ,
ਸੈਣੀ ਸਾਹਿਬ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਚਲੋ ਕਹੀ ਜਾਂਦੇ ਲੋਕ, ਕੋਈ ਚੰਗਾ ਕਹਿੰਦਾ ਕੋਈ ਮਾੜਾ ਕਹਿੰਦਾ, ਪਰ ਆਪਣੇ ਤੋਂ ਜਿਹੜਾ ਬੰਦਾ ਕਬੂਤਰ ਲੈ ਗਿਆ ਮੈਨੂੰ ਕਦੇ ਇਹਨੇ ਲਾਂਭਾ ਨਹੀਂ ਦਿੱਤਾ ਕਦੇ ਵੀ ਕਿਸੇ ਨੇ ਕਹਿਣਾ।
ਸਹੀ ਆ।
ਉਹ ਤਾਂ ਲੋਕ ਕਹੀ ਜਾਂਦੇ, ਚੰਗਾ ਵੀ ਕਹਿੰਦੇ ਮਾੜਾ ਵੀ ਕਹਿੰਦੇ।
ਉਹ ਤਾਂ ਦੁਨੀਆ ਨੇ ਕਹੀ ਜਾਣਾ ਜੀ, ਉਹਦਾ ਕਹੀ ਜਾਣਗੇ।
ਹਾਂ ਹਾਂ, ਪਰ ਆਪਾਂ ਕਹਿੰਦੇ ਜੇ ਕਿਸੇ ਤੋਂ ਪੈਸੇ ਲਏ ਤੇ ਚੀਜ਼ ਚੰਗੀ ਦੇ ਦਿਓ ਅਗਲੇ ਨੂੰ।
ਆਹ ਡੱਬੀ ਫੜਿਓ,
ਹਾਂ, ਕਾਕੇ ਵਾਲਿਆਂ ਦੀ ਹੈ ਜੀ।
ਇਹ ਵੀ ਪੱਠੀ ਆ।
ਹਾਂਜੀ, ਇਹਦਾ ਪਿਓ ਚਿੱਟਾ ਜੀ ਜਮਾਂ, ਤੇ ਮਾਂ ਹੈਗੀ ਨੀਲੀ ਡੱਬੀ।
ਅੱਛਾ ਅੱਛਾ, ਇਹ ਇੱਕ ਅੱਖ ਖੱਟੀ ਆ, ਦੂਜੀ ਕਿਹੜੀ ਆ?
ਹਾਂ, ਕਾਲੀ ਹੈ ਜੀ।
ਦੂਜੀ ਕਾਲੀ ਆ।
ਇੱਕ ਇਹਦੀ ਭੈਣ ਆ ਬੈਠੀ, ਇੱਕ ਆਹ ਆ ਗਈ ਇਹਦੀ ਭੈਣ ਜੀ, ਫੜ ਤੇ ਫੌਜੀ, ਇਹ ਸ਼ਾਹ ਕੀ
ਬੜਾ ਛੋਟਾ ਜਿਹਾ ਕੱਦ ਆ ਇਹਦਾ ਹੈ। ਤੇ ਇਹਨਾਂ ਦੀ ਡਾਰ ਡੂਰ ਕਿਵੇਂ ਆ ਇਹਨਾਂ ਦੀ ਬਾਈ?
ਡਾਰ ਬਾਈ ਤੈਨੂੰ ਪਿਛਲੇ ਸਾਲ ਦੀ ਗੱਲ ਦੱਸ ਦਿੰਦਾ।
ਹਾਂਜੀ ਹਾਂਜੀ
ਇਹਨਾਂ ਦੀ ਭੈਣ ਹੀ ਸੀ ਉਹ, ਲਾਤੀਆਂ ਤੇ ਸਰ ਜਿੱਤੀ ਹੈ, ਲਾਦੀਆਂ ਪਿੰਡ ਆ ਉਧਰ ਫਗਵਾੜੇ ਕੋਲੇ।
ਹਾਂਜੀ, ਲਾਦੀਆਂ, ਠੀਕ ਆ।
ਹਾਂ, ਗੈਰੀ ਕਿਹੜੇ ਛੱਡੀ ਦਸੰਝ ਵਾਲਿਆਂ ਨੇ।
ਸਰ ਟਿਕਾ ਕੇ ਰੱਖਿਆ ਕਰ ਇੱਕ ਥਾਂ ਕਬੂਤਰ ਨੂੰ, ਜਰਾ ਦਿਖਾਈਏ ਚੰਗੀ ਤਰ੍ਹਾਂ ਦੇ ਨਾਲ ਪੰਛੀ। ਇਹ ਦੇਖੋ ਬਈ, ਉਸਤਾਦ ਕਾਕੇ ਵਾਲੇ ਡੱਬਿਆਂ ਦੇ ਵਿੱਚ।
ਪਹਿਲੀ ਪਹਿਲੀ ਵਾਰੀ ਤੈਨੂੰ ਫੌਜੀ ਦਾ ਉਧਰ ਨੇ ਤੇ ਬਾਈ ਗੋਲੂ ਨੇ ਵਾਲੀ ਵਾਲੇ ਨੇ ਭੇਜਿਆ ਸੀ ਨਾ।
ਹਾਂਜੀ ਹਾਂਜੀ, ਉਹਨਾਂ ਨੇ ਭੇਜਿਆ ਸੀ ਬਈ, ਫੌਜੀ ਦੌਧਰ ਸਾਹਿਬ, ਉਹਨਾਂ ਨੇ ਵੀ ਨਵੇਂ ਖੁੱਡੇ ਪਾਏ ਨੇ, ਬਹੁਤ ਵਧੀਆ ਉਹਨਾਂ ਦਾ ਵੀ।
ਹਾਂ, ਫੌਜੀ ਸਾਹਿਬ ਨੇ ਕਿਹਾ ਵੀ ਨਹੀਂ ਯਾਰ, ਹਾਂ ਹਾਂ, ਵਧੀਆ ਬੰਦੇ ਆ, ਨੇਚਰ ਬਹੁਤ ਚੰਗਾ ਬਾਈ ਗੋਲੂ ਦਾ ਭੀਰੀ ਗਿਆ, ਬਹੁਤ ਚੰਗਾ ਨੇਚਰ ਹੈ ਵਾਲੀ ਵਾਲੇ ਨਾਲ ਬਹੁਤ ਸਹਿਚਾਰ ਆਪਣਾ, ਬਹੁਤ ਚੰਗੇ ਬੰਦੇ ਯਾਰ ਬਾਹਲੇ, ਜਿੰਨੇ ਵੀ ਕਹਿ ਦਈਏ।
ਸਹੀ ਆ, ਸਹੀ ਆ। ਬਾਈ ਗੋਲੂ ਤਾਂ ਬਹੁਤ ਵਧੀਆ ਬੰਦਾ ਬਾਈ। ਸਹੀ ਆ, ਬਹੁਤ ਹੀ ਵਧੀਆ। ਆ ਇੱਕ ਮੁਖਿਆਲੀ ਜਿਹੀ ਵਿੱਚ ਫਿਰਦੀ ਚਿੱਟੀਆਂ ਪਰਾਂ ਦੀ ਦੁਆਜ।
ਇਹ ਜੀ ਖੋਟੇ ਵਾਲਿਆਂ ਦੀ ਹੈ ਇਹ।
ਅੱਛਾ, ਇਹ ਆ ਫੋਟੇ ਵਾਲੇ।
ਹਾਂ ਹਾਂ, ਇਹ ਲਾਲ ਡੱਬੀ ਕਬੂਤਰੀ ਫਿਰਦੀ ਉਧਰ, ਤੇ ਕਬੂਤਰ ਹੈਗਾ ਫਿੱਕਾ ਕਾਲਾ ਡੱਬਾ, ਉਹਨਾਂ ਦੀ ਹੈ ਜੀ।
ਅੱਛਾ ਅੱਛਾ, ਉਹਨਾਂ ਨੇ ਇਹੋ ਜਿਹੀ ਕੱਢ ਦਿੱਤੀ ਹੈ, ਰੰਗ ਹੀ ਵੱਖਰੇ ਵੱਖਰੇ ਕੱਢੇ।
ਹਾਂਜੀ ਹਾਂਜੀ, ਇਹ ਨਾ ਜੀ ਐਤਕੀ ਹਰਾਜ ਬਾਜੀ ਸੀ, ਨੈਬ ਨਹੀਂ ਹਰਾਜ, ਨੈਬ ਹਰਾਜਾਂ ਵਾਲਾ, ਉਹਦੇ ਪਿੰਡ ਬਾਜੀ ਸੀ ਤੇ ਕੌਰ ਜੀ ਦਾ ਲੁੰਡੇ ਵਾਲੇ ਦਾ, ਉਹਨੂੰ ਮੈਂ ਉਹਦਾ ਭਰਾ ਦਿੱਤਾ ਚਿੱਟਾ।
ਹਾਂਜੀ ਹਾਂਜੀ ਹਾਂਜੀ। ਅੱਛਾ,
ਇਹ ਉਦੋਂ ਪਿਛਲੀ ਝੋਲੀ ਦੀ ਆ, ਉਹ ਪਹਿਲਾਂ ਵਾਲੀ ਝੋਲੀ ਦਾ ਸੀ।
ਠੀਕ ਆ।
ਰਾਤ ਨੂੰ ਜੀ ਕਿਸੇ ਨੇ ਚੱਕ ਟਾਈਮ ਕਰ ਗਿਆ, ਉਹ ਰਾਤ ਨੂੰ ਫੜ ਲਿਆ ਕਿਸੇ ਨੇ, ਉਹ ਚਲੋ ਪਤਾ ਲੱਗ ਗਿਆ ਰਿਕਾਰਡਿੰਗ ਪਾ ਦੀ ਵੀ ਕੈਮਰਿਆਂ 'ਚ ਬੰਦਾ ਆ ਗਿਆ।
ਕਬੂਤਰ ਸਿੱਧਾ ਰੱਖੋ। ਹਾਂਜੀ, ਹਾਂ ਹਾਂ
ਉਹਨੇ ਤੜਕੇ ਓਹਲਾ ਮਾਰਤਾ ਉਹਨੇ ਜੀ, ਪਰ ਉਹ ਮੋਹਰ ਨਹੀਂ ਲੱਗੀ ਸੀ ਉਹਦੀ, ਤੇ ਉਹ ਮੰਨ ਦੂਜਾ ਤੀਜਾ ਕਚਾਰ ਚੌਥਾ ਕਮਾਲਾ ਬੈਠਾ, ਮੈਂ ਵਿੱਚ ਹੀ ਸੀ ਬਾਜੀ ਦੇ, ਪੂਰਾ ਚੰਗਾ ਰਿਜ਼ਲਟ ਆਇਆ।
ਹਾਂ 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 ਹਾਂ। ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਆ ਵੀਰੇ।
ਚਿੱਟੇ ਵੀ ਕੱਢ ਦਿੰਦੇ, ਚਿੱਟੇ ਵੀ ਹੈਗੇ ਇਹਦੇ ਨਾਲ ਦੇ।
ਇਹ ਲਓ ਵੀ ਮਿੱਤਰੋ, ਕਰੋ ਸ਼ੌਂਕ, ਇੱਕ ਇੱਕ ਪਰਿੰਦਾ ਜਿਹੜਾ ਹੈਗਾ ਦੇਖਣ ਵਾਲਾ ਬਹੁਤ ਹੀ ਵਧੀਆ ਵਧੀਆ। ਫੇਰ ਤੁਹਾਨੂੰ ਦੱਸ ਦਈਏ, ਸਾਰੇ ਜਿਹੜੇ ਘਰ ਦੇ ਬੱਚੇ ਨੇ ਬਾਈ ਹੁਣਾਂ ਦੇ, ਇਹ ਨਹੀਂ ਹੈਗਾ ਵੀ ਕਿਤੋਂ ਲਿਆ ਕੇ ਤੇ ਨਹੀਂ ਨਾ ਏਦਾਂ ਵੇਚਦੇ।
ਨਹੀਂ ਨਹੀਂ, ਆਪਾਂ ਨਹੀਂ ਕਿਸੇ ਤੋਂ, ਆਪਣੇ ਕੋਲ ਨਾ, ਆਪਣੇ ਕੋਲ ਆਹ ਉਹਦੇ ਕਬੂਤਰ ਵਾਧੂ ਬਈ ਵੱਡੇ ਯਾਰ, ਆਪਾਂ ਕੀ ਲੈਣਾ ਕਿਸੇ ਤੋਂ।
ਕਿੰਨਾ ਕੁ ਕਬੂਤਰ ਸਾਰਾ ਹੋਊਗਾ ਆਪਣੇ ਕੋਲ?
ਕਬੂਤਰ ਤਾਂ ਬਈ ਯਾਰ ਗਿਣਤੀ ਨਹੀਂ ਬਾਈ ਆਪਣੇ ਕੋਲ, ਹੋਊਗਾ 300 350 ਕਬੂਤਰ ਹੋਊਗਾ, ਬਾਕੀ ਆਪਾਂ ਕਦੇ ਗਿਣਤੀ ਗੁੰਤੀ ਭਾਲੀ ਮਾਰੀ ਨਹੀਂ ਯਾਰ।
400-500 ਹੋਊਗਾ ਹਨਾ। ਸਹੀ ਹੈ, ਸਹੀ ਆ।
ਹਾਂ,
ਐ ਲਓ ਬਈ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਇੱਕ ਕਾਲੀਆਂ ਅੱਖਾਂ ਦੇ ਵਿੱਚ ਦੁਆਜ ਫਿਰਦੀ ਆ ਨੀਲੀ, ਇਹ ਵੀ ਡੱਬਿਆਂ 'ਚੋਂ ਹੀ ਆ।
ਕਿਹੜੀ ਉਹ ਪਰਲੀ ਜੀ?
ਉਹ ਹਾਂ,
ਹਾਂ, ਇਹ ਕਾਕੇ ਵਾਲਾ।
ਪੱਕਾ
ਹਾਂਜੀ ਹਾਂਜੀ, ਸ਼ੌਰ ਹੈ ਜੀ।
ਇਹ ਇਹੀ ਓੜਮਾ ਗੋੜਮਾ ਇੱਕੋ ਜਿਹੀ ਇਕੱਠੇ ਹੀ ਆ ਸਾਰੇ।
ਹਾਂ, ਸਹੀ ਹੈ, ਸਹੀ ਹੈ।
ਇੱਥੇ ਇੱਕ ਹਰੀਆਂ ਅੱਖਾਂ ਦੀ ਫਿਰਦੀ, ਘੱਕੀ ਵਾਲੇ ਨੇ ਕੱਢੀ ਸੀ।
ਦਿਖਾਓ ਦਿਖਾਓ, ਕਿਹੜੀ ਆ ਹਰੀਆਂ ਅੱਖਾਂ ਵਾਲੀ, ਆਪਾਂ ਉਹ ਵੀ ਦਿਖਾਈਏ।
ਇੱਥੇ ਹੈਗੀ ਹੈ ਯਾਰ, ਧਿਆਨ ਜੇ ਖੜ ਜਾ, ਮੈਂ ਦੇਖਦਾ, ਇੱਥੇ ਫਿਰਦੀ ਆ ਹਰੀਆਂ ਉਹਦੀਆਂ ਅੱਖਾਂ ਪਰ।
ਆਹ ਜਿਹੜੀ ਲਾਲ ਸਰੀ ਆ ਪੁੰਨੂ ਵਾਲਿਆਂ ਚੋਂ, ਆਹ ਲਾਲ ਸਰੀ ਆ ਜਿਹੜੀ ਇੱਕ ਕਾਲੀਆਂ ਦੀ ਆ, ਹਰੀਆਂ ਦੀ ਆ।
ਕਿਹੜੀ ਜੀ? ਆਹ ਕਬੂਤਰੀ ਜੀ, ਹਰੀਆਂ ਅੱਖਾਂ ਦੀ, ਆਂਡੇ ਨੀ ਲਾਉਂਦੀ।
ਆਹੋ,
ਹਾਂ, ਪੰਨੂ ਵਾਲਿਆਂ ਦੀ ਹੈ ਜੀ।
ਇਹ ਪੁੰਨੂ ਵਾਲਿਆਂ ਦੀ ਆ ਹਨਾ। ਇਹਨਾਂ ਦੀਆਂ ਨੋਕਾਂ ਹੀ ਵੱਖਰੀਆਂ ਬਾਈ,
ਹਾਂ, ਵੱਡੀ ਹੈ। ਹਾਂਜੀ ਹਾਂਜੀ, ਇੱਥੇ ਇੱਕ ਨਾ ਪੱਠੀ ਫਿਰਦੀ ਹੈ, ਉਹਦੀਆਂ ਹਰੀਆਂ ਅੱਖਾਂ ਜਮਾਂ। ਇੱਥੇ ਬੈਠੀ ਹੋਣੀ ਕਿਤੇ ਵਿੱਚ ਵਿੱਚ ਕਬੂਤਰਾਂ ਦੇ।
ਆਂਡੇ ਲਾਉਣੋਂ ਹਟ ਜਾਂਦੀਆਂ ਜ਼ਿਆਦਾ ਕਬੂਤਰੀਆਂ।
ਬਾਕੀ ਮੈਂ ਬਾਹਲੇ ਕਿਤੇ ਫੜਾ ਫੜਾਈ ਨਹੀਂ ਕਰੀ ਕਬੂਤਰਾਂ ਦੀ।
ਸਹੀ ਆ।
ਹਾਂ, ਉਹ ਚੱਕ ਵੇਖ ਲਈਦਾ ਕਈ ਵਾਰੀ ਬਿਮਾਰ ਸ਼ਮਾਰ ਹੋਵੇ ਕਬੂਤਰ, ਕਹਿੰਦੇ ਮੈਂ ਨਹੀਂ ਕਬੂਤਰ ਕਬੂਤਰ ਕਦੇ ਫੜਿਆ।
ਹਾਂ ਹਾਂ ਹਾਂ, ਸਹੀ ਆ।
ਬਾਕੀ ਬਈ ਯਾਰ ਮੰਨ ਲਾ ਛੋਟੇ ਛਾਟੇ ਖੁੱਡਿਆਂ 'ਚ ਕਬੂਤਰਾਂ ਦੀ ਪੈਦਾਵਾਰ ਨਹੀਂ ਹੁੰਦੀ ਸੈਣੀ ਸਾਹਿਬ, ਸਹੀ ਹੈ ਨਾ?
ਹਾਂ, ਇਹ ਤਾਂ ਹੈ।
ਤੁਸੀਂ ਤਾਂ ਆਪ ਸਿਆਣੇ, ਤੁਸੀਂ ਤਾਂ ਹਰ ਇੱਕ ਖੁੱਡਿਆਂ 'ਚ ਜਾਂਦੇ ਰਹਿੰਦੇ
ਸਹੀ ਆ,
ਆ। ਆ ਗਈ, ਆਹ ਦੇਖੋ ਜੀ,
ਸਹੀ ਆ। ਹਾਂ, ਦੂਜੀ ਅੱਖ ਦਿਖਾ ਇਹਦੀ।
ਦੂਜੀ ਅੱਖ ਵੀ ਹਰੀ ਹੈ ਜੀ।
ਸਹੀ ਆ। ਰਹਿਣ ਦੇ, ਰਹਿਣ ਦੇ, ਰਹਿਣ ਦੇ। ਆਹ ਕਬੂਤਰੀ ਆ ਬਾਈ ਜੀ। ਇਹ ਹੈ ਜੀ ਬਾਈ ਦਾ ਦੂਸਰਾ ਖੁੱਡਾ ਤੇ ਤੀਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਬਾਕੀ ਵੱਡੇ ਕਬੂਤਰ ਜਿਹੜੇ ਦੂਸਰੇ ਪਾਸੇ ਆ ਤੇ ਕਬੂਤਰ ਬਹੁਤ ਬਹੁਤ ਵਧੀਆ ਵੀਰ ਦੇ ਕੋਲ, ਦਿਲ ਖੁਸ਼ ਪਰਿੰਦੇ ਨੇ ਬਾਈ। ਗੱਲ ਕਰੀਏ ਜਿੱਥੇ ਵੀ ਜਾਈਦਾ ਨਵਾਂ ਹੀ ਸ਼ੌਂਕ ਦੇਖਣ ਨੂੰ ਮਿਲਦਾ, ਇੱਕ ਤੋਂ ਇੱਕ ਕਬੂਤਰ ਆ ਜਿਹੜੇ ਬਹੁਤ ਹੀ ਵਧੀਆ ਸ਼ਾਨਦਾਰ ਸ਼ੌਂਕ ਆ। ਇੱਕ ਇਹ ਉੱਪਰ ਨੀਲੀ ਡੱਬੀ ਵੀ ਹੈ ਜੀ, ਇਹ ਦੇਖੋ ਇੱਥੇ ਚਿਪਕੀ ਪਈ ਆ ਨਾਲ।
ਹਾਂ, ਚਿੱਟਾ ਮੋਢਾ ਜੀ ਇਹਦਾ,
ਹਾਂ,
ਸ਼ਾਹ ਅੱਖੀ ਹੈ ਜੀ।
ਸਹੀ ਆ। ਇਹ ਹੈ ਜੀ ਦੋ ਖੁੱਡੇ ਤੇ ਤੀਸਰਾ ਖੁੱਡਾ ਬਾਈ ਦਾ ਨਾਲ ਲੱਗਦਾ, ਇੱਕ ਟੱਕੇ ਬਣਾਏ ਨੇ।
ਆਹ ਨਰ ਆ ਜੀ ਸਾਰੇ।
ਅੱਛਾ, ਇਹਦੇ ਵਿੱਚ ਸਾਰੇ ਨਰ ਆ।
ਹਾਂਜੀ ਹਾਂਜੀ, ਇਹਦੇ ਚ ਬਸ ਦੋ ਤਿੰਨ ਨਰ ਵੱਡੇ, ਦੂਜੇ 2 ਸਾਲਾਂ ਦਾ ਕੋਈ
ਅੱਛਾ, ਆਹ ਇੱਕ ਕੁੰਡੀ ਬਣਾਉਂਦਾ ਵੀ ਕਾਕੇ ਵਾਲਾ ਜਿਹੜਾ ਕੁੰਡੀ ਬਣਾਉਣ ਦਿਆ ਹੈ।
ਐਂ ਜੀ ਹੈ। ਹਾਂਜੀ ਹਾਂਜੀ ਹਾਂਜੀ, ਇਹ ਵੀ ਗੱਲ।
ਵਾਹ ਜੀ ਵਾਹ, ਇਹ ਵੱਡਾ ਆ।
ਇਹ ਹੈਗਾ 2 ਸਾਲਾਂ ਦਾ ਜੀ।
ਅੱਛਾ, ਤੇ ਜਿਹੜਾ ਇਹਦੇ ਪਿੱਛੇ ਬੈਠਾ?
ਇਹ ਵੱਡਾ ਕਬੂਤਰ ਹੈ ਜੀ।
ਅੱਛਾ, ਉਹ ਵੱਡਾ ਕਬੂਤਰ ਆ। ਸਹੀ ਹੈ, ਸਹੀ ਆ।
ਤੇ ਥੱਲੜੇ ਕੁੰਡੀ ਵਾਲੇ ਦਾ ਇੱਕ ਭਰਾ ਤਾਂ ਬੈਠਾ ਜੀ, ਉਹਦੇ ਟੀਰ ਅੱਖ 'ਚ, ਉਹ ਬਰੜਾ ਹੈ।
ਅੱਛਾ ਅੱਛਾ, ਇਹ ਜੀ ਵੀ ਟੀਰ ਪੈ ਗਿਆ ਇਹਦੀ ਅੱਖ 'ਚ ਵੀ।
ਹਾਂ ਹਾਂ, ਭਾਈ ਖੜਾ ਥੋੜਾ ਜਿਹਾ।
ਸਹੀ ਹੈ, ਸਹੀ ਆ। ਇਹ ਮਤਲਬ ਦੂਸਰਾਂ ਲਈ ਬਾਹਲੇ ਕਾਮਯਾਬ ਆ ਹੈਂ।
ਹਾਂ ਹਾਂ, ਵਧੀਆ ਉੱਡੇ ਆ।
ਤੇ ਆਹ ਇੱਕ ਵਿੱਚ ਕਾਲਸਰੇ ਫਿਰਨ ਦੇ, ਕਿਹੜਿਆਂ ਦੇ ਵਿੱਚੋਂ ਆ ਕਾਲਸਰੇ ਆ ਜਿਹੜੇ?
ਇਹ ਆ ਪੁੰਨੂ ਵਾਲਿਆਂ ਦਾ ਜੀ। ਹਾਂ ਹਾਂ,
ਠੀਕ ਆ, ਠੀਕ ਆ, ਠੀਕ ਆ।
ਤੇ ਆਹ ਜੰਟੇ ਵਾਲਿਆਂ ਦਾ ਇੱਕ, ਉਹ ਮਹੰਤ ਵਾਲੇ ਸੂਲੇ ਵਾਲਿਆਂ ਦਾ ਫਿਰਦਾ,
ਮੰਤਾਂ ਵਾਲਾ ਕਿਹੜਾ ਆ?
ਆਹ ਫਿਰਦਾ ਜੀ।
ਆਹ ਜਿਹੜਾ ਚਿੱਟੀਆਂ ਅੱਖਾਂ ਦਾ ਹੈ।
ਹਾਂਜੀ ਹਾਂਜੀ, ਇਹ ਖੱਟੀਆਂ ਦਾ ਜੀ।
ਤੇਜ਼ ਵਾਲੇ ਆ,
ਮੈਂ ਫੜੇ ਨਹੀਂ ਕਦੇ ਕਬੂਤਰ, ਫੜੇ ਨਹੀਂ ਕਦੇ, ਮੈਂ ਤਾਂ ਅੱਜ ਵੀ ਨਹੀਂ ਫੜਿਆ ਕਦੇ।
ਹੱਥ ਨਹੀਂ ਲਾਉਣ ਦਿੰਦੇ।
ਹਾਂ, ਬਾਕੀ ਸੈਣੀ ਸਾਹਿਬ ਫੜ ਕੇ ਵੇਖ ਲਓ, ਕੋਈ ਐ ਲੱਸਾ ਲੁੱਸਾ ਨਹੀਂ ਕੋਈ ਵੀ।
ਸਹੀ ਆ। ਨਹੀਂ, ਬਹੁਤ ਚੰਗੇ ਆ ਕਬੂਤਰ ਤਾਂ। ਆ ਲਓ ਬਾਈ, ਬਹੁਤ ਹੀ ਚੰਗਾ। ਉਸਤਾਦ ਸਰਦੂਲ ਸਿੰਘ ਅਵਲ ਖਰਾਣੇ ਵਾਲੇ ਕਬੂਤਰਾਂ ਚੋਂ ਹੈ।
ਹਾਂਜੀ ਹਾਂਜੀ,
ਬਬਲੀ ਖੁੱਡੀਆਂ ਬਾਈ ਨੇ ਇਹਦੇ ਨਾਲ ਦੀ ਮੈਨੂੰ ਦਿੱਤੀ ਸੀ ਇੱਕ ਕਬੂਤਰੀ।
ਹਾਂ ਹੈਗੇ ਹੈਗੇ ਆ ਬਾਈ ਕੋਲੇ ਕਬੂਤਰ। ਵਿੱਚ ਕੱਕੀ ਵਾਲੇ ਕਬੂਤਰ ਹੈਗੇ ਆ ਬਾਬਾ ਜੀ,
ਉਹ ਡੱਬਾ ਫੜੀ ਜਿਹੜਾ ਕਹਿੰਦੇ ਤੁਸੀਂ ਵੱਡਾ, ਉਹਦਾ ਡੱਬਾ।
ਚਿੱਟੇ ਮੋਢੇ ਵਾਲਾ।
ਹਾਂ, ਇਹ ਬੱਚੇ ਨਹੀਂ ਕੱਢਦਾ ਹੁਣ?
ਨਹੀਂ ਕੱਢਦਾ ਜੀ ਬੱਚੇ,
ਠੀਕ ਆ,
ਆਂਡੇ ਚੱਕ ਲਏ ਸੀ ਇਹਦੇ, ਫਿਰ ਬਾਹਲੇ ਬੱਚੇ ਨਹੀਂ ਕਢਾਈ ਦੇ ਵੱਡੇ ਕਬੂਤਰ ਦੇ।
ਠੀਕ ਆ। ਆ ਲਓ ਬਾਈ ਤੇ
ਥੱਲੇ ਥੁੱਲੇ ਨਹੀਂ ਬੁਲਾਉਂਦੇ ਹੁਣ ਆਪਾਂ ਇਹਦੇ।
ਸਹੀ ਆ। ਵਾਕਈ ਯਾਰ ਬਾਹਲਾ ਸੋਹਣਾ ਕਬੂਤਰ ਆ ਉਦਾਂ ਵੀ ਹੈ। ਪਰ ਦਿਖਾਇਓ ਇਹਦੇ। ਐ ਦੇਖੋ ਜੀ ਇਹਦੇ ਪਰ ਵੀ ਕਬੂਤਰ ਦੇ।
ਬਾਕੀ ਅੱਜ ਦੇ ਸਮੇਂ 'ਚ ਕਿਸੇ ਕੋਲੇ ਨਹੀਂ ਮਾੜਾ, ਚੰਗੇ ਆ ਸਾਰਿਆਂ ਕੋਲੇ।
ਨਹੀਂ ਜੀ, ਬਿਲਕੁਲ ਬਿਲਕੁਲ, ਇੱਕ ਤੋਂ ਇੱਕ ਕਬੂਤਰ ਪਏ।
ਹਾਂ, ਐਵੇਂ ਆਪਾਂ ਕਹੀਏ ਕਿ ਆਪਣੇ ਕੋਲੇ ਚੰਗੇ ਆ, ਸਹੀ ਹੈ ਨਾ?
ਸਹੀ ਆ। ਲਓ ਵੀ ਮਿੱਤਰੋ, ਕਰੋ ਸ਼ੌਂਕ। ਇਹ ਹੈ ਕਬੂਤਰ ਬਾਈ ਦੇ। ਇਹ ਜਿਹੜਾ ਨੀਲਾ ਡੱਬਾ, ਇਹ ਵੀ ਉਹਨਾਂ ਚੋਂ ਹੀ ਆ?
ਹਾਂ ਹਾਂ, ਇਹਨਾਂ ਦਾ ਉਹਦਾ ਭਰਾ ਹੀ ਆ ਜੀ ਥੱਲੜੇ ਦਾ।
ਇਹ ਪਿਓਰ ਆ ਜਾਂ?
ਨਹੀਂ ਨਹੀਂ, ਪਿਓਰ ਆ ਜੀ ਉਹ। ਇਹਦੀ ਜਿਹੜੀ ਡੱਬੀ ਫਿਰਦੀ ਉਧਰ, ਉਹ ਵੀ ਇਹਨਾਂ ਦੀ ਭੈਣ।
ਅੱਛਾ, ਸਹੀ ਆ, ਸਹੀ ਆ। ਬਹੁਤ ਹੀ ਵਧੀਆ ਬਾਈ, ਸੋਹਣੇ ਕਬੂਤਰ ਆ। ਦਿਲ ਖੁਸ਼ ਹੋ ਗਿਆ ਤੁਹਾਡੇ ਕਬੂਤਰ ਦੇਖ ਕੇ ਬਾਈ।
ਬਾਕੀ ਹਜੇ ਨਵੇਂ ਛੱਡੇ ਨਾ ਇਹ ਵਿਚਾਰੇ, ਕਦੇ ਆ ਫੱਟੀਆਂ ਤੋਂ ਉਧਰ ਖੁੱਡਿਆਂ 'ਚ ਆਪਣੇ ਫੱਟੀਆਂ ਲੱਗੀਆਂ ਸੀ, ਹਜੇ ਬਹਿਣਾ ਸਿੱਖੇ ਨਹੀਂ, ਹੌਲੀ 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 ਸਿੱਖ ਜਾਣਗੇ ਬਹਿਣਾ,
ਨਹੀਂ ਨਹੀਂ, ਸਿੱਖ ਜਾਣਾ, ਸਿੱਖ ਜਾਣਾ ਇਹਨਾਂ ਨੇ ਸਾਰਾ। ਇਹ ਬਾਈ ਨੇ ਪੈਚ ਲਾਏ ਨੇ ਬੈਠਣ ਦੇ ਵਾਸਤੇ, ਬਹੁਤ ਹੀ ਵਧੀਆ।
ਹੌਲੀ ਹੌਲੀ ਸਿੱਖ ਜਾਣਗੇ।
ਬਾਕੀ ਸਾਧੂ ਵੀਰੇ, ਆਪਣਾ ਇੱਕ ਵਾਰ ਨੰਬਰ ਬੋਲ ਦਿਓ।
ਨੰਬਰ ਹੈਗਾ ਇੱਕ ਤਾਂ ਜੀ ਆਪਣਾ ਹੈਗਾ 97 ਪੂਰਾ 886 420।
97886420 ਬਾਈ ਦਾ ਨੰਬਰ ਆ, 97886420।
ਇੱਕ ਨੰਬਰ ਹੈਗਾ ਜੀ 79730 04151,
79730 04151।
04151। ਹਾਂਜੀ।
ਇਹ ਬਾਈ ਨੇ ਦੋ ਨੰਬਰ ਤੁਹਾਨੂੰ ਆਪਣੇ ਦੇ ਦਿੱਤੇ ਆ ਜੀ। ਤੇ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ ਜੀ, ਤੇ ਵੀਡੀਓ ਕਿੱਦਾਂ ਦੀ ਲੱਗੀ, ਤੇ ਆਪਣਾ ਚੈਨਲ Virat Pigeon Club ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ ਜੀ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।